ਰੇਗਿਸਤਾਨ ਦੇ ਵਿੱਚ ਬਾੜ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਰੇਗਿਸਤਾਨ 'ਚ ਬਾੜ ਕਿਵੇਂ ਆ ਸਕਦੀ ਹੈ, ਪਰ ਇਹੋ ਜਿਹਾ ਹੋ ਚੁੱਕਿਆ ਹੈ ਦੁਬਈ ਦੇ ਵਿੱਚ। ਦੁਬਈ ਜੋ ਕਿ ਯੂ ਏ ਈ ਦੀ ਰਾਜਧਾਨੀ ਹੈ, ਸਭ ਤੋਂ ਹਾਈਟੈਕ ਸ਼ਹਿਰ ਮੰਨਿਆ ਜਾਂਦਾ ਹੈ ਦੁਬਈ ਨੂੰ, ਤੇ ਦੁਬਈ ਦੇ ਵਿੱਚ ਬਾੜ ਆਈ ਹੈ। ਪਿਛਲੇ ਚੌਵੀ ਘੰਟੇ ਦੇ ਵਿੱਚ ਇੰਨਾ ਮੀਂਹ ਪਿਆ ਹੈ ਜਿੰਨਾ ਮੀਂਹ ਪਿਛਲੇ ਦੋ ਸਾਲ ਦੇ ਵਿੱਚ ਪੈਣਾ ਸੀ। ਜਿਹੜਾ ਮੀਂਹ ਦੋ ਸਾਲ 'ਚ ਪੈਣਾ ਸੀ, ਓਨਾ ਮੀਂਹ ਚੌਵੀ ਘੰਟੇ 'ਚ ਪੈ ਗਿਆ, ਇਹ ਮੀਡੀਆ ਰਿਪੋਰਟ ਦੱਸਦੀ ਹੈ। ਹਾਲਾਤ ਇੱਥੇ ਤੱਕ ਵਿਗੜ ਚੁੱਕੇ ਨੇ, ਸੜਕਾਂ ਤੇ ਪਾਣੀ ਆ ਚੁੱਕਿਆ ਹੈ, ਕਈ ਗੱਡੀਆਂ ਜਿਹੜੀਆਂ ਨੇ ਉਹ ਪਾਣੀ ਵਿੱਚ ਡੁੱਬ ਚੁੱਕੀਆਂ ਨੇ, ਏਅਰਪੋਰਟ ਦੇ ਵਿੱਚ ਪਾਣੀ ਆ ਚੁੱਕਿਆ ਹੈ, ਕਈ ਫਲਾਈਟਾਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰਨਾ ਪਿਆ ਹੈ। ਓਮਾਨ ਦੇ ਵਿੱਚ ਤਾਂ ਦੱਸਿਆ ਜਾਂਦਾ ਹੈ ਪੰਦਰਾਂ ਤੋਂ ਵੱਧ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਇਹ ਹਾਲਾਤ ਨੇ। ਇਸ ਘਟਨਾ ਤੋਂ ਸਾਨੂੰ ਸਿੱਖਣ ਨੂੰ ਕੀ ਮਿਲਦਾ ਹੈ? ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਕੁਦਰਤ ਤੋਂ ਵੱਡੀ ਸੁਪਰੀਮ ਪਾਵਰ ਕੋਈ ਹੋਰ ਹੈ ਹੀ ਨਹੀਂ। ਅਸੀਂ ਕਿਸੇ ਦੇਸ਼ ਦੀ, ਕਿਸੇ ਸਿਟੀ ਦੀ, ਕਿਸੇ ਵਿਅਕਤੀ ਦੀ ਜਿੰਨੀ ਮਰਜ਼ੀ ਤਾਰੀਫ ਕਰ ਲਈਏ ਕਿ ਇਹ ਬਹੁਤ ਕਮਾਲ ਦਾ ਹੈ, ਆਹ ਸਿਟੀ ਬੜੀ ਕਮਾਲ ਦੀ ਹੈ, ਆਹ ਦੇਸ਼ ਬੜਾ ਕਮਾਲ ਦਾ ਹੈ, ਇਹਨਾਂ ਕੋਲ ਇੰਨੀ ਵੱਡੀ ਟੈਕਨੋਲੋਜੀ ਹੈ, ਇੰਨੀ ਜ਼ਿਆਦਾ ਪਾਵਰ ਹੈ, ਇੰਨੇ ਜ਼ਿਆਦਾ ਹਥਿਆਰ ਨੇ। ਮੈਂ ਕਹਿੰਦਾ ਤੁਹਾਡੇ ਕੋਲ ਜੋ ਮਰਜ਼ੀ ਹੈ, ਭਾਵੇਂ ਸਾਰੀ ਦੁਨੀਆ ਦੀ, ਪੂਰੇ ਬ੍ਰਹਮਾਂਡ ਦੀ ਪਾਵਰ ਤੁਹਾਡੇ ਕੋਲ ਹੈਗੀ ਹੈ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਤੁਸੀਂ ਕੁਛ ਵੀ ਨਹੀਂ ਹੈਗੇ। ਇਹ ਸੱਚਾਈ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ, ਉਸ ਕੁਦਰਤ ਦੇ ਅੱਗੇ ਅਸੀਂ ਕੁਛ ਵੀ ਨਹੀਂ ਹੈਗੇ। ਕੁਦਰਤ ਹੀ ਸਭ ਤੋਂ ਵੱਡੀ ਸੁਪਰੀਮ ਪਾਵਰ ਹੈ। ਪਰ ਇੱਕ ਤਰਾਸਦੀ ਵਾਲੀ ਗੱਲ ਵੀ ਹੈ, ਸਾਡੇ ਕੋਲ ਮਾਰਨ ਦੇ ਲਈ ਤਾਂ ਬਹੁਤ ਕੁਛ ਹੈ, ਬੜੇ ਬੜੇ ਹਥਿਆਰ ਬਣਾਏ ਨੇ ਅਸੀਂ, ਪਰਮਾਣੂ ਬੰਬ ਬਣਾਏ ਨੇ, ਇਹੋ ਜਿਹੀ ਟੈਕਨੋਲੋਜੀ ਹੈ ਸਾਡੇ ਕੋਲ, ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਇੱਕ ਆਫਿਸ ਦੇ ਵਿੱਚ ਬੈਠੇ ਹੋਵੋਗੇ, ਉੱਥੇ ਬੈਠ ਕੇ ਇੱਕ ਬਟਨ ਦਬਾਇਆ ਜਾਏਗਾ, ਉਸ ਬਟਨ ਦਬਾਉਣ ਤੋਂ ਬਾਅਦ ਇੱਕ ਰਾਕੇਟ ਨਿਕਲੇਗਾ ਜੋ ਲੱਖਾਂ ਲੋਕਾਂ ਨੂੰ ਤਬਾਹ ਕਰ ਦੇਗਾ। ਇਹੋ ਜਿਹੀ ਟੈਕਨੋਲੋਜੀ ਬਣਾਈ ਗਈ ਹੈ, ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਇੱਕ ਜਗ੍ਹਾ ਬੈਠਾ ਹੈ ਉਹ ਬੰਦਾ, ਉਹਨੇ ਸਿਰਫ ਇੱਕ ਬਟਨ ਦਬਾਉਣਾ, ਉਹਨੂੰ ਆਰਡਰ ਮਿਲੇਗਾ, ਬਟਨ ਦਬਾ ਦੇਣਾ ਹੈ, ਪੂਰਾ ਸ਼ਹਿਰ ਤਬਾਹ ਕਰ ਸਕਦਾ ਹੈ। ਮਾਰਨ ਦੇ ਲਈ, ਤਬਾਹ ਕਰਨ ਦੇ ਲਈ ਸਾਡੇ ਕੋਲ ਬਹੁਤ ਵੱਡੀ ਵੱਡੀ ਟੈਕਨੋਲੋਜੀ ਹੈ, ਪਰ ਬਚਾਉਣ ਦੇ ਲਈ ਸਾਡੀ ਟੈਕਨੋਲੋਜੀ ਬਹੁਤ ਜ਼ਿਆਦਾ ਘੱਟ ਹੈ। ਇਹ ਮੈਂ ਨਹੀਂ ਕਹਾਂਗਾ ਕਿ ਨਹੀਂ ਹੈ, ਪਰ ਬਹੁਤ ਜ਼ਿਆਦਾ ਘੱਟ ਹੈ। ਜਿੰਨਾ ਜ਼ੋਰ ਅਸੀਂ ਮਾਰਨ ਤੇ ਲਾਇਆ, ਜਿੰਨਾ ਜ਼ੋਰ ਅਸੀਂ ਤਬਾਹ ਕਰਨ ਤੇ ਲਾਇਆ, ਕਾਸ਼ ਇੰਨਾ ਜ਼ੋਰ ਬਚਾਉਣ ਤੇ ਲਾਇਆ ਹੁੰਦਾ ਤਾਂ ਸਾਨੂੰ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਪਿੱਛੇ ਜਿਹੇ ਕਿਸੇ ਜੰਗਲ ਦੇ ਵਿੱਚ ਅੱਗ ਲੱਗੀ ਸੀ, ਕਿੰਨੇ ਜੀਵ ਜੰਤੂ ਮਾਰੇ ਗਏ, ਕਿੰਨਾ ਵਨਸਪਤੀ ਦਾ ਨੁਕਸਾਨ ਹੋਇਆ। ਉਹ ਅੱਗ ਕਈ ਮਹੀਨਿਆਂ ਤੱਕ ਬੁਝੀ ਨਹੀਂ। ਸਾਡੇ ਕੋਲ ਟੈਕਨੋਲੋਜੀ ਨਹੀਂ ਹੈ ਇਹੋ ਜਿਹੀ, ਸਾਡੇ ਕੋਲ ਇਹੋ ਜਿਹੀ ਪਾਵਰ ਨਹੀਂ ਹੈ ਕਿ ਅਸੀਂ ਉਸ ਅੱਗ ਨੂੰ ਬੁਝਾ ਸਕੀਏ। ਫਿਰ ਕਾਹਦੇ ਅਸੀਂ ਸੁਪਰੀਮ ਪਾਵਰ? ਕੀ ਕਰਨੀ ਇਹੋ ਜਿਹੀ ਟੈਕਨੋਲੋਜੀ ਜਿਹੜੇ ਜੀਵ ਜੰਤੂਆਂ ਨੂੰ ਬਚਾ ਸਕਦੀ, ਜਿਹੜੀ ਵਨਸਪਤੀ ਨੂੰ ਬਚਾ ਸਕਦੀ, ਜਿਹੜੀ ਸਾਡੀ ਜਾਨਾਂ ਨਹੀਂ ਬਚਾ ਸਕਦੀ? ਇਸ ਟੈਕਨੋਲੋਜੀ ਦਾ ਅਸੀਂ ਕੀ ਕਰਾਂਗੇ? ਇਸ ਸੁਪਰੀਮ ਪਾਵਰ ਦਾ ਅਸੀਂ ਕੀ ਕਰਾਂਗੇ? ਸਾਨੂੰ ਇਹੋ ਜਿਹੀ ਟੈਕਨੋਲੋਜੀ ਦੀ ਲੋੜ ਹੈ ਜੋ ਲੋਕਾਂ ਦੀ ਜਾਨ ਬਚਾ ਸਕੇ। ਕੀ ਅਸੀਂ ਇਹੋ ਜਿਹੀ ਟੈਕਨੋਲੋਜੀ ਤੇ ਜ਼ੋਰ ਦੇ ਰਹੇ ਹਾਂ? ਨਹੀਂ ਦੇ ਰਹੇ।
ਸੱਚਾਈ ਤਰਾਸਦੀ ਵਾਲੀ ਗੱਲ ਹੈ, ਅਸੀਂ ਇਹ ਵੀ ਟੈਕਨੋਲੋਜੀ ਜ਼ੋਰ ਨਹੀਂ ਦੇ ਰਹੇ। ਸੜਕਾਂ ਬਣਦੀਆਂ ਨੇ, ਬਣਨੀ ਚਾਹੀਦੀਆਂ ਨੇ, ਤਰੱਕੀਆਂ ਹੋਣੀ ਚਾਹੀਦੀਆਂ ਨੇ, ਪਰ ਜੇ ਸੜਕਾਂ ਬਣਦੀਆਂ ਨੇ, ਨਾਲ ਦੀ ਨਾਲ ਉੱਥੇ ਪੇੜ ਵੀ ਤਾਂ ਲਾਓ। ਪੇੜਾਂ ਨੂੰ ਕੱਟ ਕੇ, ਦਰਖਤਾਂ ਨੂੰ ਕੱਟ ਕੱਟ ਕੇ ਅਸੀਂ ਸੜਕਾਂ ਬਣਾਈ ਜਾਂਦੇ ਹਾਂ, ਛੋਟੇ ਛੋਟੇ ਬੜੇ ਬੜੇ ਹਾਈਵੇ ਬਣਾਈ ਜਾਂਦੇ ਹਾਂ। ਬਣਾਓ ਜੀ, ਸਦਕੇ ਬਣਾਓ, ਪਰ ਨਾਲ ਦਰਖਤ ਵੀ ਤਾਂ ਲਾਓ। ਅੱਜ ਸਾਨੂੰ ਉਹ ਛੋਟੀ ਛੋਟੀ ਚਿੜੀਆਂ ਨਜ਼ਰ ਆਉਂਦੀ ਹੈ ਜੋ ਚਹਿਕਦੀਆਂ ਹੁੰਦੀਆਂ ਸੀਗੀਆਂ, ਉਹਨਾਂ ਦੀ ਮਿੱਠੀ ਜਿਹੀ ਆਵਾਜ਼ ਸਾਡੇ ਕੰਨਾਂ 'ਚ ਪੈਂਦੀ ਸੀ, ਕਿੰਨੀ ਵਧੀਆ ਲੱਗਦੀ ਸੀ। ਕਿ ਅੱਜ ਤੁਹਾਡੇ ਸ਼ਹਿਰਾਂ ਦੇ ਵਿੱਚ ਤੁਹਾਨੂੰ ਉਹ ਚਿੜੀਆਂ ਕਿਤੇ ਨਜ਼ਰ ਆਉਂਦੀ ਹੈ? ਕਿੱਥੇ ਗਈਆਂ? ਅਸੀਂ ਖਤਮ ਕੀਤੀਆਂ ਨੇ। ਮਾਫ ਕਰਿਓ, ਬੁਰਾ ਲੱਗੇਗਾ, ਅਸੀਂ ਖਤਮ ਕੀਤੀਆਂ ਨੇ, ਸਾਡੇ ਕਰਕੇ ਖਤਮ ਹੋਈਆਂ ਨੇ। ਕਿਉਂ? ਕਿਉਂਕਿ ਅਸੀਂ ਸਿਰਫ ਆਪਣਾ ਫਾਇਦਾ ਦੇਖਿਆ, ਅਸੀਂ ਇਹ ਨਹੀਂ ਦੇਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੀ ਬਣੂਗਾ। ਸੋ ਟੈਕਨੋਲੋਜੀ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਟੈਕਨੋਲੋਜੀ ਜ਼ਰੂਰੀ ਨਹੀਂ ਹੈ, ਜ਼ਰੂਰੀ ਹੈ, ਪਰ ਨਾਲ ਦੀ ਨਾਲ ਸਾਨੂੰ ਕੁਦਰਤ ਨੂੰ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ। ਜੇ ਕੁਦਰਤ ਸਾਨੂੰ ਸੰਭਾਲਦੀ ਹੈ ਨਾ, ਜੇ ਕੁਦਰਤ ਸਾਨੂੰ ਇੰਨਾ ਕੁਝ ਦਿੰਦੀ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੁਦਰਤ ਨੂੰ ਸਾਫ਼ ਸੁਥਰਾ ਬਣਾ ਕੇ ਰੱਖੀਏ। ਜੇ ਅਸੀਂ ਸੜਕਾਂ ਬਣਾ ਰਹੇ ਹਾਂ ਤੇ ਨਾਲ ਦੇ ਨਾਲ ਉੱਥੇ ਪੇੜ ਵੀ ਲਾਈਏ, ਕਿਉਂਕਿ ਜੇ ਪੇੜ ਨਹੀਂ ਹੋਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੀਵਨ ਨਹੀਂ ਹੋਏਗਾ। ਸੋ ਇੰਨੀ ਕੁ ਬੇਨਤੀ ਹੈ ਭਾਈ ਕਿ ਤਰੱਕੀਆਂ ਜ਼ਰੂਰੀਆਂ ਨੇ, ਜੀ ਸਦਕੇ ਹੋਣ, ਤਰੱਕੀਆਂ ਦੇ ਨਾਲ ਨਾਲ ਆਪਣੀ ਜਿਹੜੀ ਕੁਦਰਤ ਹੈ ਇਹਨੂੰ ਵੀ ਸੰਭਾਲ ਕੇ ਰੱਖੀਏ, ਕੁਦਰਤ ਨੂੰ ਦੂਸ਼ਿਤ ਨਾ ਕਰੀਏ। ਔਰ ਸਭ ਤੋਂ ਵੱਡੀ ਜਿਹੜੀ ਸੁਪਰੀਮ ਪਾਵਰ ਹੈ ਨਾ ਕੁਦਰਤ, ਇਸ ਤੋਂ ਉੱਚਾ ਕਿਸੇ ਨੂੰ ਸਮਝਣ ਦੀ ਗਲਤੀ ਬਿਲਕੁਲ ਵੀ ਨਾ ਕਰੀਏ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਦੇ ਸਕਦੇ ਹੋ। ਭੁੱਲ ਚੁੱਕ ਲਈ ਖਿਮਾ। ਧੰਨਵਾਦ ਜੀ।